ਬਾਈ, ਜਿਗਰੇ ਵਾਲੇ ਹਥੌੜੇ ਦੇ ਅੱਗੇ ਖੜਦੇ ਆ। ਆਹ ਹਥੌੜਾ ਫਿਰ ਰਿਹਾ, ਨਾਰੀਅਲ ਤੋੜੇ ਜਾ ਰਿਹਾ ਔਰ ਵਿਸ਼ਵਾਸ ਦੇ ਨਾਲ ਸਿੰਘ ਸੂਰਮੇ ਅੱਗੇ ਲੇਟੇ ਹੋਏ ਆ। ਔਰ ਦੱਸ ਦਈਏ ਕਿ ਜਿਹੜਾ ਸਿੰਘ ਨੌਜਵਾਨ ਹਥੌੜਾ ਚਲਾ ਰਿਹਾ, ਉਸ ਦੀਆਂ ਅੱਖਾਂ ਦੇ ਉੱਤੇ ਕੱਪੜਾ ਬੰਨਿਆ ਹੋਇਆ। ਜੇ ਤੁਹਾਨੂੰ ਕੋਈ ਕਹਿ ਦੇਵੇ ਕਿ ਤੁਸੀਂ ਇਦਾਂ ਲੇਟ ਜਾਓ ਤਾਂ ਮੈਂ ਹਥੌੜਾ ਚਲਾ ਦਿਆਂ, ਤਾਂ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਜਿਸ ਤੇ ਵਿਸ਼ਵਾਸ ਹੁੰਦਾ, ਉਸ ਦੇ ਅੱਗੇ ਨਿਧੜਕ ਹੋ ਕੇ ਖਲ- ਖੜਿਆ ਜਾਂਦਾ। ਆ ਤਸਵੀਰਾਂ ਵੇਖੋ ਤੁਸੀਂ, ਤਿਬੜੀ ਕੈਂਟ ਛਾਉਣੀ ਦੀਆਂ ਨੇ। ਔਰ ਦੱਸ ਦਈਏ ਕਿ ਇੱਥੇ ਆਰਮੀ ਸਿੱਖ ਰੈਜੀਮੈਂਟਾਂ ਦਾ ਮੇਲਾ ਲੱਗਿਆ ਔਰ ਇਸ ਮੇਲੇ ਦੇ ਵਿੱਚ ਬਹੁਤ ਸਾਰੇ ਫੌਜੀ ਜਵਾਨ ਤੇ ਓਲਡ ਏਜ, ਜਿਨ੍ਹਾਂ ਨੇ ਆਰਮੀ ਦੀ ਨੌਕਰੀ ਕਰ ਛੱਡੀ ਆ, ਸਭ ਇੱਥੇ ਪਹੁੰਚੇ ਤਸਵੀਰਾਂ ਨੂੰ ਵੇਖਣ ਵਾਸਤੇ, ਇਹ ਰੰਗਾਰੰਗ ਪ੍ਰੋਗਰਾਮ ਨੂੰ ਵੇਖਣ ਵਾਸਤੇ। ਔਰ ਵੇਖੋ ਤੁਸੀਂ, ਜਿਨ੍ਹਾਂ ਨੇ ਇਕੱਠਿਆਂ ਨੇ ਨੌਕਰੀ ਕਰੀ ਆ, ਉਹਨਾਂ ਦਾ ਵੀ ਅੱਜ ਮਿਲਾਪ ਹੋਇਆ, ਤਾਂ ਜਿਨ੍ਹਾਂ ਨੇ ਇਕੱਠਿਆਂ ਨੇ ਟ੍ਰੇਨਿੰਗ ਕਰੀ ਆ, ਉਹਨਾਂ ਦਾ ਵੀ ਮਿਲਾਪ ਹੋਇਆ, ਤਾਂ ਜਿਨ੍ਹਾਂ ਬਰਫਾਂ ਦੇ ਵਿੱਚ ਭਰ ਸਿਆਲ ਚ ਮਾਈਨਸ ਡਿਗਰੀ ਦੇ ਵਿੱਚ ਡਿਊਟੀਆਂ ਕਰੀਆਂ ਨੇ, ਉਹਨਾਂ ਦਾ ਵੀ ਇੱਥੇ ਮਿਲਾਪ ਹੋਇਆ। ਔਰ ਵੱਖ-ਵੱਖ ਯੂਨਿਟਾਂ ਦੇ ਜੋ ਸਰਦਾਰ, ਜੋ ਫੌਜੀ, ਜੋ ਜਵਾਨ ਪਹਿਲਾਂ ਨੌਕਰੀਆਂ ਕਰਕੇ ਗਏ ਆ, ਦੇਸ਼ ਦੀ ਸੇਵਾ ਕਰਕੇ ਗਏ ਆ, ਤਾਂ ਉਹਨਾਂ ਵਾਸਤੇ ਇਹ ਮੇਲਾ ਲਗਾਇਆ ਗਿਆ ਔਰ ਮੇਲ ਮਿਲਾਪ ਹੋਇਆ। ਵੇਖੋ ਬਰਫ਼ ਕਿਵੇਂ ਤੋੜੀ ਜਾ ਰਹੀ ਆ, ਚੈਸਟ ਤੇ ਰੱਖ ਕੇ, ਛਾਤੀ ਤੇ ਰੱਖ ਕੇ ਬਰਫ਼ ਨੂੰ ਹਥੌੜੇ ਨਾਲ ਤੋੜਿਆ ਜਾ ਰਿਹਾ। ਆਹ ਤਸਵੀਰਾਂ ਤੁਸੀਂ ਵੇਖੋ ਤਾਂ ਤੁਸੀਂ ਕਿਵੇਂ ਵੇਖਦੇ ਹੋ? ਇਹ ਗੁਰੂ ਦੀਆਂ ਸ਼ਕਤੀਆਂ, ਇਹ ਉਹ ਪਰਮਾਤਮਾ ਦੀਆਂ ਸ਼ਕਤੀਆਂ, ਤਾਂ ਹਿੰਮਤ ਹੈ ਉਹਨਾਂ ਸਰਦਾਰਾਂ ਦੀ। ਉਹ ਸਿੱਖ ਸਰਦਾਰ ਕਿਵੇਂ ਆਪਣਾ ਰੋਲ ਨਿਭਾ ਰਹੇ ਆ, ਤਸਵੀਰਾਂ ਤੁਸੀਂ ਵੇਖੋ। ਹੁਣ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਵਿਖਾਉਂਦੇ ਆ ਕਿ ਅਗਲੀਆਂ ਤਸਵੀਰਾਂ ਦੇ ਵਿੱਚ ਵੇਖੋ ਤੁਸੀਂ, ਅੱਗ ਦੇ ਖੇਡ ਜਿਹੜੇ ਆ ਉਹ ਵੀ ਕੀਤੇ ਜਾ ਰਹੇ ਆ। ਔਰ ਬੜੀ ਹਿੰਮਤ ਹੈ, ਬਹੁਤ ਵੱਡਾ ਇਹਦੇ ਵਿੱਚ ਵਿਸ਼ਵਾਸ ਲੈ ਕੇ ਚੱਲਣਾ ਪੈਂਦਾ। ਤਾਂ ਹੁਣ ਇਹ ਤਸਵੀਰਾਂ ਨੂੰ ਤੁਸੀਂ ਵੇਖਦੇ ਹੋ ਤਾਂ ਕੀ ਕਹੋਗੇ? ਕਮੈਂਟ ਜ਼ਰੂਰ ਕਰਿਓ। ਤਾਂ ਇਹ ਤਸਵੀਰਾਂ ਤਿਬੜੀ ਛਾਉਣੀ ਦੀਆਂ ਔਰ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਾ, ਵੀਡੀਓ ਤੁਸੀਂ ਪੂਰੀ ਜ਼ਰੂਰ ਵੇਖਣੀ ਆ। ਔਰ ਜਿਹੜੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾਉਂਦੇ ਆ। ਤਾਂ ਫਿਰ ਇਹਨਾਂ ਤਸਵੀਰਾਂ ਬਾਰੇ ਆ ਵੇਖੋ ਤੁਸੀਂ, ਅੱਗ ਦੇ ਖੇਡ, ਅੱਗ ਦੀਆਂ ਖੇਲਾਂ ਕੀਤੀਆਂ ਜਾ ਰਹੀਆਂ, ਭਵਾਕੇ ਕੱਢੇ ਜਾ ਰਹੇ ਆ ਔਰ ਅੱਠ ਅੱਠ ਬੰਦਿਆਂ ਦਾ ਮੁਕਾਬਲਾ ਇੱਕ ਇੱਕ ਜਣਾ ਕਰ ਰਿਹਾ। ਆ ਵੇਖੋ ਤੁਸੀਂ, ਇੱਕ ਸਿੰਘ ਨੇ ਅੱਠ ਜਣਿਆਂ ਦਾ ਮੁਕਾਬਲਾ ਕਰਿਆ ਤੇ ਅੱਠ ਜਣਿਆਂ ਦਾ ਜਦੋਂ ਮੁਕਾਬਲਾ ਹੁੰਦਾ ਤਾਂ ਫਿਰ ਉਸ ਵੇਲੇ ਰੂਹ ਖੜ ਜਾਂਦੀ ਆ ਵੇਖਣ ਵਾਸਤੇ। ਆ ਤਸਵੀਰਾਂ ਵੇਖੋ ਔਰ ਤਿਬੜੀ ਛਾਉਣੀ ਦਾ ਅਸੀਂ ਧੰਨਵਾਦ ਕਰਦੇ ਹਾਂ, ਛਾਉਣੀ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਔਰ ਬਹੁਤ ਸਾਰੇ ਫੌਜੀਆਂ ਨੂੰ ਆਪਸ ਵਿੱਚ ਮਿਲਾਇਆ ਗਿਆ। ਵੇਖੋ, ਵੀਡੀਓ ਕਰੋ ਸ਼ੇਅਰ।